ਬੱਚਾ ਜਦੋਂ ਜਨਮ ਲੈਂਦਾ ਤੇ ਮਾਂ ਦੇ ਗਰਭ ਦੇ ਵਿੱਚ ਹੀ 9 ਮਹੀਨੇ ਰਹਿੰਦਾ, ਠੀਕ ਹੈ ਜੀ।
ਹੂੰ ਜੀ।
ਤੇ ਗ੍ਰਹਿ ਜਿਹੜੇ ਹੁੰਦੇ ਆ ਉਹ ਵੀ 9 ਹੀ ਹੁੰਦੇ ਆ।
ਕੁੰਡਲੀ ਕਿੰਨਾ ਕੁ ਜਿਹੜਾ ਆਪਣੇ ਜੀਵਨ ਵਿੱਚ ਆਪਣਾ ਪ੍ਰਭਾਵ ਰੱਖਦੀ ਹੈ, ਕੁੰਡਲੀ ਕਿਵੇਂ ਬਣਦੀ ਹੈ ਤੇ ਜਨਮ ਤਰੀਕ ਹੈ ਉਸ ਦਾ ਕਿੰਨੀ ਕੁ ਅਹਿਮੀਅਤ ਹੈ ਸਾਡੇ ਜੀਵਨ 'ਚ?
ਦੇਖੋ ਜੀ, ਜਿਹੜੀ ਕੁੰਡਲੀ ਹੁੰਦੀ ਹੈ ਉਹ ਪੰਜ ਚੀਜ਼ਾਂ ਨਾਲ ਬਣਦੀ ਹੈ: ਤਿਥੀ, ਨਛੱਤਰ, ਵਾਰ, ਕਰਨ, ਯੋਗ।
ਹੂੰ ਜੀ।
ਠੀਕ ਹੈ ਜੀ। ਤੇ ਇਹ ਪੰਜੋਂ ਚੀਜ਼ਾਂ ਆਪਣੇ ਜੀਵਨ ਦੇ ਵਿੱਚ ਬਹੁਤ ਪ੍ਰਭਾਵ ਪੈਂਦਾ ਉਹਨਾਂ ਦਾ। ਜਿਹੜੇ ਚੰਗੇ ਗ੍ਰਹਿ ਹੈਗੇ ਆ, ਚੰਗੇ ਗ੍ਰਹਿ ਦੇ ਨਾਲ ਜਿਵੇਂ ਆਪਣਾ ਚੰਦਰ ਹੋ ਗਿਆ, ਬੁੱਧ ਹੋ ਗਿਆ, ਬ੍ਰਹਸਪਤੀ ਹੋ ਗਿਆ ਤੇ ਸ਼ੁੱਕਰ ਹੋ ਗਿਆ, ਇਹਨਾਂ ਨਾਲ ਜੇ ਪਾਪ ਗ੍ਰਹਿ ਬਹਿ ਗਿਆ ਤੇ ਉਹਨਾਂ ਜਿਹੜਾ ਚੰਗਾ ਪ੍ਰਭਾਵ ਸੀਗਾ ਉਹ ਨੈਗੇਟਿਵ ਹੋ ਜਾਂਦਾ। ਕਈ ਵਾਰ ਆਪਾਂ ਕਹਿੰਦੇ ਹਾਂ ਕਿ ਪਿਛਲੇ ਜਨਮਾਂ ਦਾ ਜਿਹੜਾ ਹੈਗਾ ਉਹ ਭੋਗਣਾ ਪੈ ਰਿਹਾ ਵਾ, ਤੇ ਕੁੰਡਲੀ ਆਪਣੇ ਪਿਛਲੇ ਜਨਮਾਂ ਦੇ ਬਾਰੇ ਵੀ ਦੱਸਦੀ ਹੈ ਕਿ ਬੰਦਾ ਕੀ ਕਰੂਗਾ, ਕੀ ਬਣੂਗਾ, ਕਿੱਦਾਂ ਵਿਆਹ ਹੋਊਗਾ, ਜਿਹੜਾ ਪਾਰਟਨਰ ਆ ਉਹ ਕਿੱਦਾਂ ਦਾ ਰਹੂਗਾ, ਸਾਰਾ ਕੁਝ ਕੁੰਡਲੀ ਦੱਸਦੀ ਹੈ।
ਲੈਣਾ ਦੇਣਾ। ਹੂੰ ਇੱਕ ਤਾਂ ਬਹੁਤ ਸਾਰੇ ਲੋਕ ਘਰੇਲੂ ਕਲੇਸ਼ 'ਚ ਪੈ ਗਏ ਆ ਕਿ ਮੇਰੀ ਲਵ ਮੈਰਿਜ ਨਹੀਂ ਹੋ ਰਹੀ, ਸਾਡੇ ਘਰ 'ਚ ਕਲੇਸ਼ ਹੁੰਦਾ, ਮੇਰਾ ਪਤੀ ਬਾਹਰ ਜਿਹੜਾ ਕਿ ਰਿਸ਼ਤੇ ਅਪਣਾ ਰਿਹਾ ਜਾਂ ਸਾਡਾ ਘਰ ਸਹੀ ਨਹੀਂ ਹੈਗਾ।
ਹੂੰ ਹੂੰ ਉਹ ਕਰਾਉਂਦਾ ਰਾਹੂ, ਠੀਕ ਹੈ ਜੀ।
ਜੀ।
ਰਾਹੂ ਗ੍ਰਹਿ ਹੈਗਾ ਪਾਪ ਗ੍ਰਹਿ, ਉਹ ਬੰਦੇ ਦੀ ਬੁੱਧੀ ਘੁਮਾ ਦਿੰਦਾ। ਜਦੋਂ ਰਾਹੂ ਜਿਹੜੇ ਸਥਾਨ ਦੇ ਵਿੱਚ ਆਂਦਾ, ਜੇ 12ਵੇਂ ਘਰ ਦੇ ਵਿੱਚ ਆ ਗਿਆ, ਠੀਕ ਹੈ ਜੀ, ਤੇ 8ਵੇਂ ਦੇ ਵਿੱਚ ਆ ਗਿਆ ਤੇ ਚੌਥੇ ਘਰ ਦੇ ਵਿੱਚ ਆ ਗਿਆ, ਤੇ ਇਹਦੇ ਵਿੱਚ ਆਉਣ ਤੋਂ ਬਾਅਦ ਬੰਦੇ ਦਾ ਜਿਹੜਾ ਹੁੰਦਾ ਇਹ ਰਾਹੂ ਵਧੀਆ ਵੀ ਕਰਦਾ। ਤੇ ਮਾਂ ਬਗਲਾ ਮੁਖੀ ਦੇ ਜਿਹੜੀ ਸਾਧਨਾ ਵਿਧੀ ਹੈਗੀ ਆ ਉਹਦੇ ਨਾਲ ਜਿਹੜੇ ਉਪਾਅ ਕੀਤੇ ਜਾਣਗੇ, ਉਹ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਸਾਹਮਣੇ ਵਾਲਾ ਬੰਦਾ ਹੈ ਨਾ ਉਹਦੀ ਪਾਵਰ ਘਟ ਜਾਂਦੀ ਹੈ। ਉਹ ਤੋਂ ਬਾਅਦ
ਮੈਂ ਇੱਧਰ ਹੀ ਆ ਰਿਹਾ ਸੀਗਾ ਕਿ ਤੁਹਾਡੇ ਕੋਲ ਕਿੱਦਾਂ ਦੇ ਕੇਸ ਆਏ ਤੇ ਕਿਵੇਂ ਕਿੰਨੇ ਹੱਲ ਕਰੇ ਆ?
ਦੇਖੋ ਜੀ, ਕੇਸ ਆਏ ਜੀ, ਬੜੇ ਆਏ, ਲਵ ਮੈਰਿਜ ਦੇ ਵੀ ਆਏ, ਮੈਰਿਜ ਹੋਣ ਤੋਂ ਬਾਅਦ ਜਿਹਦੇ ਅਰੇਂਜ ਮੈਰਿਜ ਹੋਈ ਹੋਈ ਆ ਉਹਨਾਂ ਦੇ ਵੀ ਕੇਸ ਆਏ ਆ ਮੇਰੇ ਕੋਲ।
ਹੂੰ ਜੀ। ਮੰਗਲਿਕ ਦੀ ਗੱਲ ਕਰ ਰਹੇ ਹੋ, ਮੈਂ ਵੀ ਮੈਨੂੰ ਵੀ ਇੱਕ ਦੋ ਜਣਾ ਮਿਲਿਆ, ਉਹ ਕਹਿੰਦੇ ਵੀ ਸਾਡੇ ਤਾਂ ਨਹੀਂ ਵਿਆਹ ਹੋ ਰਿਹਾ ਜਾਂ ਸਾਡਾ ਅੱਗੇ ਕੋਈ ਸੰਬੰਧ ਨਹੀਂ ਬਣ ਰਿਹਾ ਕਿ ਮੰਗਲਿਕ ਗਿਣਤੀ 'ਚ ਆਉਂਦੇ ਆ। ਇਹ ਕੀ ਹੁੰਦੀ ਹੈ ਤੇ ਇਹਨੂੰ ਕਿਵੇਂ ਜਿਹੜਾ ਇਹਦਾ ਉਪਾਅ ਹੁੰਦਾ?
ਦੇਖੋ ਜੀ, ਮਾਂਗਲਿਕ ਹੁੰਦਾ ਪਹਿਲੇ ਘਰ ਦੇ ਵਿੱਚ ਹੋਵੇ ਉਹ 21 ਸਾਲਾਂ ਦੇ ਲਈ ਹੁੰਦਾ, 21 ਸਾਲ ਦੇ ਬਾਅਦ ਮਾਂਗਲਿਕ ਦੋਸ਼ ਖਤਮ ਹੋ ਜਾਂਦਾ।
ਜੀ।
ਉਹਦੇ ਵਿੱਚ ਇਹ ਹੁੰਦਾ ਕਿ ਜੇ ਕੋਈ ਉਪਾਅ ਨਹੀਂ ਕਰਾਵਾਂਗੇ ਆਪਾਂ, ਉਹਦੇ ਵਿੱਚ ਜਾਂ ਤਾਂ ਬੱਚੇ ਹੋਣ 'ਚ ਪ੍ਰੋਬਲਮ ਆਊਗੀ, ਸੰਤਾਨ ਦੇ ਪਕਸ਼ ਦੇ ਵਿੱਚ ਪ੍ਰੋਬਲਮ, ਜਾਂ ਫਿਰ ਦੋਨਾਂ 'ਚੋਂ ਆਪਸ 'ਚ ਇੱਕ ਦੀ ਮ੍ਰਿਤੂ ਵੀ ਹੋ ਜਾਂਦੀ ਹੈ।
ਹੂੰ ਬਹੁਤ ਜਾਨਵਰਾਂ ਨਾਲ ਵਿਆਹ ਕਰਨ ਲੱਗ ਜਾਂਦਾ, ਕੀ ਐਦਾਂ ਹੋ ਜਾਂਦਾ ਸਹੀ?
ਨਹੀਂ ਜੀ, ਨਹੀਂ ਨਹੀਂ, ਉਹ ਸਭ ਐਦਾਂ ਹੀ ਹੈ ਜੀ। ਕਹਿੰਦੇ ਨੇ ਗੱਲਾਂ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਆਹ ਗੱਲ ਸੁਣ ਲਈ ਵੀ ਇਹਦੇ ਨਾਲ ਮੱਝ ਨਾਲ ਵਿਆਹ ਕਰਾ ਦਿਓ ਜੀ, ਉਹਦੇ ਨਾਲ ਕੁੱਤੇ ਨਾਲ ਵਿਆਹ ਕਰਾ ਦਿਓ ਜੀ, ਆਹ ਦੋਸ਼ ਇਹਦੇ ਉੱਤੇ ਆ ਜਾਣਾ, ਇੱਦਾਂ ਨਹੀਂ।
ਆਹੋ, ਇੱਕ ਪਿੱਛੇ ਖਬਰ ਵੀ ਲੱਗੀ ਸੀ ਕੁੱਤੇ ਨਾਲ ਵਿਆਹ ਕਰਾਇਆ ਸੀ।
ਹਾਂਜੀ ਹਾਂਜੀ ਹਾਂਜੀ, ਤੇ ਉਹਦਾ ਕੋਈ ਪ੍ਰਭਾਵ ਕੋਈ ਖਤਮ ਨਹੀਂ ਹੁੰਦਾ।
ਹੂੰ
ਮਾਂਗਲਿਕ ਦੀ ਜਿਹੜੀ ਪੂਜਾ ਹੁੰਦੀ ਆ, ਉਹਦੇ ਮੰਗਲ ਦੇ ਜਾਪ ਹੋਣਗੇ, ਠੀਕ ਹੈ ਜੀ। ਇਹ ਕਲਯੁਗ ਹੈਗਾ। ਕਲਯੁਗ ਦੇ ਵਿੱਚ ਕੀ ਹੁੰਦਾ ਕਿ ਜਿੰਨੇ ਜਾਪ ਹੁੰਦੇ ਆ, ਉਹਦੇ 4 ਗੁਣਾ ਕਰਨੇ ਪੈਂਦੇ ਆ।
ਤੁਸੀਂ ਜਿਹੜਾ ਲੋਕਾਂ ਨੂੰ ਮਿਲਦੇ
ਜੇ ਮੈਨੂੰ ਮਿਲ ਕੇ ਕੰਮ ਕਰਾਉਣਾ, ਸੰਪਰਕ ਕਰਨਾ, ਮੇਰੇ ਕੋਲ ਚੰਡੀਗੜ੍ਹ ਆਓ, ਚੰਡੀਗੜ੍ਹ ਮੇਰਾ ਆਫਿਸ ਹੈਗਾ, ਉੱਥੇ ਆ ਕੇ ਮੈਨੂੰ ਮਿਲੋ।
ਜੀ। ਜੀ। ਅੱਜ ਦਾ ਸਮਾਂ ਬਹੁਤ ਸਾਰਾ ਜਿਹੜਾ ਲੋਕਾਂ ਤੇ ਕਾਫੀ ਹਾਵੀ ਹੋ ਰਿਹਾ ਹੈ। ਆਪਣੇ ਆਪ 'ਚ ਬਹੁਤ ਸਾਰੇ ਲੋਕ ਉਲਝੇ ਹੋਏ ਨੇ, ਘਰੇਲੂ ਤਾਣੇ ਬਾਣਿਆਂ 'ਚ ਇੰਨਾ ਕੁ ਉਲਝ ਚੁੱਕੇ ਨੇ ਕਿ ਉਹਨਾਂ ਨੂੰ ਰਸਤਾ ਨਹੀਂ ਦਿਖ ਰਿਹਾ। ਤਾਂ ਅੱਜ NRI TV ਤੇ ਤੁਹਾਡੇ ਨਾਲ ਅਜਿਹੀ ਹੀ ਗੱਲਬਾਤ ਜਿਹੜੀ ਆ ਕਰਾਂਗੇ। ਸਾਡੇ ਨਾਲ ਖਾਸ ਮਹਿਮਾਨ ਨੇ ਅੱਜ ਪੰਡਿਤ ਦੀਪਕ ਕੁਮਾਰ ਜੀ। ਉਹਨਾਂ ਤੋਂ ਜਾਣਾਂਗੇ ਕਿ ਲੋਕ ਕਿਹੜੀ ਸਮੱਸਿਆ 'ਚ ਘਿਰੇ ਨੇ ਤੇ ਉਸ ਸਮੱਸਿਆ ਦਾ ਕੀ ਹੱਲ ਹੋ ਸਕਦਾ ਹੈ। ਪਹਿਲਾਂ ਮੈਂ ਸਵਾਗਤ ਕਰਦਾ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਰਾਮ ਰਾਮ ਜੀ, ਜੈ ਮਾਤਾ ਦੀ।
ਜੀ ਪੰਡਿਤ ਜੀ, ਗੱਲ ਕਰਦੇ ਆ ਕਿ ਲੋਕ ਬਹੁਤ ਸਾਰੇ ਜਿਹੜੇ ਆ ਮਸਲਿਆਂ 'ਚ ਉਲਝੇ ਹੋਏ ਆ, ਘਰੇਲੂ ਮਸਲੇ ਹੋ ਗਏ ਜਾਂ ਵਿਆਹ ਬੰਧਨ ਦੇ ਜਿਹੜੇ ਚੱਕਰਾਂ 'ਚ ਪਏ ਹੋਏ ਆ। ਲਵ ਮੈਰਿਜ ਦੀ ਆਪਾਂ ਗੱਲ ਕਰ ਲਈਏ, ਬਹੁਤ ਕਹਿ ਰਹੇ ਆ ਕਿ ਮੇਰੀ ਲਵ ਮੈਰਿਜ ਨਹੀਂ ਹੋ ਰਹੀ, ਮੇਰੇ ਘਰ ਦੇ ਨਹੀਂ ਮੰਨ ਰਹੇ, ਜਾਂ ਉੱਧਰ ਇੱਕ ਧੜਾ ਮੰਨ ਜਾਂਦਾ, ਦੂਜਾ ਧੜਾ ਨਹੀਂ ਮੰਨਦਾ। ਇਸ ਨੂੰ ਲੈ ਕੇ ਕੀ ਉਪਾਅ ਹੋ ਸਕਦਾ ਹੈ, ਤਾਂ ਇਹਨਾਂ ਸਮੱਸਿਆ ਦਾ ਕੀ ਹੱਲ ਹੋ ਸਕਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਕਰਦਾ ਮੈਂ ਜੇ ਬੱਚਾ ਜਨਮ ਲੈਂਦਾ, ਜਦੋਂ ਜਨਮ ਲੈਂਦਾ ਤੇ ਮਾਂ ਦੇ ਗਰਭ ਦੇ ਵਿੱਚ ਹੀ 9 ਮਹੀਨੇ ਰਹਿੰਦਾ, ਠੀਕ ਹੈ ਜੀ।
ਜੀ। ਜੀ।
ਤੇ ਗ੍ਰਹਿ ਜਿਹੜੇ ਹੁੰਦੇ ਆ ਉਹ ਵੀ 9 ਹੀ ਹੁੰਦੇ ਆ। ਤੇ ਮਾਂ ਦੇ ਜਨਮ ਦੇ ਵਿੱਚ ਇਹ ਜਦੋਂ ਮਾਂ ਦੇ ਗਰਭ ਦੇ ਵਿੱਚ, ਠੀਕ ਹੈ ਜੀ, ਜਨਮ ਲੈਂਦਾ, ਉਦੋਂ ਵੀ ਉਹ ਗ੍ਰਹਿ ਭੋਗਣੇ ਸ਼ੁਰੂ ਕਰ ਦਿੰਦਾ, ਗ੍ਰਹਿ ਲਾਗੂ ਹੋ ਜਾਂਦੇ ਆ ਜਦੋਂ ਮਾਂ ਦੇ ਗਰਭ ਦੇ ਵਿੱਚ ਰਹਿੰਦਾ। ਉਹ ਤੋਂ ਬਾਅਦ ਜਦੋਂ ਆਪਣੇ ਇੱਥੇ ਜੀਵਨ ਕਾਲ ਜਿਹੜਾ ਹੁੰਦਾ, ਠੀਕ ਹੈ ਜੀ, ਧਰਤੀ ਤੇ ਆਂਦਾ, ਜਦੋਂ ਅੱਖਾਂ ਖੋਲ੍ਹਦਾ, ਉਹ ਤੋਂ ਬਾਅਦ ਗ੍ਰਹਿ ਲਾਗੂ ਹੋ ਜਾਂਦੇ ਆ।
ਜੀ।
ਤੇ ਗ੍ਰਹਿ ਇੱਦਾਂ ਦੇ ਹੈਗੇ ਆ ਕਿ ਆਪਣੇ ਜੀਵਨ ਦੇ ਵਿੱਚ ਜਨਮ ਲੈਣ ਤੋਂ ਲੈ ਕੇ ਮ੍ਰਿਤੂ ਤੱਕ ਭੋਗਣੇ ਪੈਂਦੇ ਆ।
ਜੀ ਪੰਡਿਤ ਜੀ, ਇੱਕ ਮਿੰਟ ਦਿਓ ਮੈਨੂੰ, ਮੈਂ ਇੱਥੇ ਪੁੱਛਣਾ ਚਾਹੁੰਦਾ ਕਿ ਕੁੰਡਲੀ ਕਿੰਨਾ ਕੁ ਜਿਹੜਾ ਆਪਣੇ ਜੀਵਨ ਵਿੱਚ ਆਪਣਾ ਪ੍ਰਭਾਵ ਰੱਖਦੀ ਹੈ, ਕੁੰਡਲੀ ਕਿਵੇਂ ਬਣਦੀ ਹੈ ਤੇ ਜਨਮ ਤਰੀਕ ਹੈ ਉਸ ਦਾ ਕਿੰਨੀ ਕੁ ਅਹਿਮੀਅਤ ਹੈ ਸਾਡੇ ਜੀਵਨ 'ਚ?
ਦੇਖੋ ਜੀ, ਜਿਹੜੀ ਕੁੰਡਲੀ ਹੁੰਦੀ ਆ ਉਹ 5 ਚੀਜ਼ਾਂ ਨਾਲ ਬਣਦੀ ਆ: ਤਿਥੀ, ਨਛੱਤਰ, ਵਾਰ, ਕਰਨ, ਯੋਗ, ਠੀਕ ਹੈ ਜੀ।
ਹੂੰ। ਜੀ।
ਤੇ ਇਹ ਪੰਜੋਂ ਚੀਜ਼ਾਂ ਆਪਣੇ ਜੀਵਨ ਦੇ ਵਿੱਚ ਬਹੁਤ ਪ੍ਰਭਾਵ ਪੈਂਦਾ ਉਹਨਾਂ ਦਾ, ਠੀਕ ਹੈ ਜੀ।
ਜੀ।
ਜਿਹੜੇ ਗ੍ਰਹਿ ਹੈਗੇ ਆ, ਗ੍ਰਹਿ ਆਪਸ 'ਚ ਜਿਹੜੇ ਆ ਸਿੱਧੇ ਵੀ ਚੱਲਦੇ ਆ, ਉਹ ਵਕਰੀ ਵੀ ਹੁੰਦੇ ਆ ਤੇ ਮਾਰਗੀ ਵੀ ਹੁੰਦੇ ਆ।
ਜੀ।
ਜਦੋਂ ਵਕਰੀ ਹੁੰਦੇ ਆ ਤਾਂ ਵੀ ਉਹਨਾਂ ਦੀ ਚਾਲ ਬਦਲਦੀ ਆ, ਜਦੋਂ ਮਾਰਗੀ ਹੁੰਦੇ ਆ ਉਹ ਫਿਰ ਚਾਲ ਬਦਲਦੀ ਆ।
ਹੂੰ।
ਤੇ ਇਹਨਾਂ ਦੇ ਵਿੱਚ ਕੀ ਹੈ ਕਿ ਜਦੋਂ ਗ੍ਰਹਿ ਦੇ ਵਿੱਚ ਜਿਹੜੇ ਚੰਗੇ ਗ੍ਰਹਿ ਹੈਗੇ ਆ, ਚੰਗੇ ਗ੍ਰਹਿ ਦੇ ਨਾਲ ਜਿਵੇਂ ਆਪਣਾ ਚੰਦਰ ਹੋ ਗਿਆ, ਬੁੱਧ ਹੋ ਗਿਆ, ਬ੍ਰਹਸਪਤੀ ਹੋ ਗਿਆ ਤੇ ਸ਼ੁੱਕਰ ਹੋ ਗਿਆ, ਇਹਨਾਂ ਨਾਲ ਜੇ ਪਾਪ ਗ੍ਰਹਿ ਬਹਿ ਗਿਆ ਤੇ ਉਹਨਾਂ ਜਿਹੜਾ ਚੰਗਾ ਪ੍ਰਭਾਵ ਸੀਗਾ ਉਹ ਨੈਗੇਟਿਵ ਹੋ ਜਾਂਦਾ, ਤੇ ਕੁੰਡਲੀ ਇੱਦਾਂ ਦੀ ਆ ਜਿਹੜੇ ਆਪਣੇ ਵਰਤਮਾਨ, ਭਵਿੱਖ ਤੇ ਭੂਤਕਾਲ ਜਿਹੜਾ ਹੈਗਾ, ਇਹ ਸਾਰਿਆਂ ਦੇ ਵਿੱਚ ਆਪਣਾ ਪ੍ਰਭਾਵ ਪਾਉਂਦਾ ਵਾ।
ਹੂੰ।
ਪਿਛਲੇ ਵਿੱਚ ਵੀ ਜਿਵੇਂ ਕਹਿੰਦੇ ਆ ਕਿ ਕਿਸੇ ਨੂੰ ਕਹਿ ਦਿੰਦੇ ਆ ਕਿ ਪਿਛਲੇ ਜਨਮ ਦੇ ਜਿਹੜੇ ਪਾਪ ਕੀਤੇ, ਕਈ ਵਾਰ ਆਪਾਂ ਕਹਿੰਦੇ ਆ ਕਿ ਪਿਛਲੇ ਜਨਮਾਂ ਦਾ ਜਿਹੜਾ ਹੈਗਾ ਉਹ ਭੋਗਣਾ ਪੈ ਰਿਹਾ ਵਾ, ਤੇ ਕੁੰਡਲੀ ਆਪਣੇ ਪਿਛਲੇ ਜਨਮਾਂ ਦੇ ਬਾਰੇ ਵੀ ਦੱਸਦੀ ਆ।
ਉਹ ਲੈਣਾ ਦੇਣਾ ਹੋ ਰਿਹਾ। ਜੀ।
ਠੀਕ ਹੈ ਜੀ, ਜਿਹੜਾ ਆਉਣ ਵਾਲਾ ਸਮੇਂ ਹੈਗਾ ਉਹਨਾਂ ਬਾਰੇ ਵੀ ਦੱਸਣਾ, ਜਿਹੜਾ ਵਰਤਮਾਨ 'ਚ ਜਿਹੜਾ ਚੱਲ ਰਿਹਾ ਉਹਦੇ ਬਾਰੇ ਵੀ ਦੱਸਦੇ ਆ।
ਜੀ।
ਕੁੰਡਲੀ ਦੇ ਵਿੱਚ ਆਪਣਾ ਸਾਰਾ ਕੁਝ ਹੈਗਾ। ਠੀਕ ਹੈ ਜੀ। ਤੇ ਜਿਹੜੇ ਗ੍ਰਹਿ ਹੈਗੇ ਆ, ਇਹਦੇ ਵਿੱਚ ਹੀ ਸਾਰੇ ਗ੍ਰਹਿ ਦੱਸਦੇ ਆ ਕਿ ਬੰਦਾ ਕੀ ਕਰੂਗਾ, ਕੀ ਬਣੂਗਾ, ਕਿੱਦਾਂ ਵਿਆਹ ਹੋਊਗਾ, ਜਿਹੜਾ ਪਾਰਟਨਰ ਆ ਉਹ ਕਿੱਦਾਂ ਦਾ ਰਹੂਗਾ, ਸਾਰਾ ਕੁਝ ਕੁੰਡਲੀ ਦੱਸਦੀ ਹੈ ਜੀ।
ਜੇ ਲਾ ਲਓ ਕਿ ਕੋਈ ਮੈਨੂੰ ਪੁੱਛੇ ਕਿ ਵੀ ਮੈਨੂੰ ਇਹ ਸਮੱਸਿਆ, ਤਾਂ ਜੇ ਮੈਂ ਤੁਹਾਡਾ ਨਾਮ ਲਵਾਂ ਵੀ ਦੀਪਕ ਕੁਮਾਰ ਜੀ ਵੱਡੇ ਪੱਧਰ 'ਤੇ ਇਹਨਾਂ ਸਮੱਸਿਆ ਦਾ ਹੱਲ ਕਰਦੇ ਆ, ਤੁਹਾਡੇ ਕੋਲ ਕੀ ਗੁਣ ਹੈ ਕਿ ਤੁਸੀਂ ਉਹ ਸਮੱਸਿਆ ਦਾ ਹੱਲ ਕਰਦੇ ਹੋ? ਕਿਹੜੀ ਕਿਹੜੀ ਜ਼ਿਆਦਾਤਰ ਸਮੱਸਿਆ? ਇੱਕ ਤਾਂ ਆਪਾਂ ਛੋਟੀ ਜਿਹੀ ਮੋਟੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਇੱਕ ਤਾਂ ਬਹੁਤ ਸਾਰੇ ਲੋਕ ਘਰੇਲੂ ਕਲੇਸ਼ 'ਚ ਪੈ ਗਏ ਆ ਕਿ ਮੇਰੀ ਲਵ ਮੈਰਿਜ ਨਹੀਂ ਹੋ ਰਹੀ, ਸਾਡੇ ਘਰ 'ਚ ਕਲੇਸ਼ ਹੁੰਦਾ, ਮੇਰਾ ਪਤੀ ਬਾਹਰ ਜਿਹੜਾ ਕਿ ਰਿਸ਼ਤੇ ਅਪਣਾ ਰਿਹਾ, ਜਾਂ ਸਾਡਾ ਘਰ ਸਹੀ ਨਹੀਂ ਹੈਗਾ, ਖਾਸ ਕੋਰਟ ਕੇਸ ਜਿਹੜੇ ਆ ਕਾਫੀ ਉਲਝੇ ਪਏ ਆ ਲੋਕਾਂ ਦੇ।
ਦੇਖੋ ਜੀ, ਹੂੰ ਹੂੰ
ਤਾਂ ਦੀਪਕ ਕੁਮਾਰ ਜੀ ਕੀ ਅਜਿਹੇ ਜਿਹੜੇ ਆ ਜਾਦੂ ਛੜੀ ਰੱਖਦੇ ਆ ਜਾਂ ਅਜਿਹਾ ਕਿਹੜਾ ਮੰਤਰ ਰੱਖਦੇ ਆ ਜਿਸ ਨਾਲ ਉਹਨਾਂ ਦਾ ਇਲਾਜ ਹੋ ਜਾਏ?
ਦੇਖੋ ਜੀ, ਜਿਹੜੇ ਕੋਰਟ ਕੇਸ ਹੁੰਦੇ ਆ ਉਹ ਕਰਾਉਂਦਾ ਰਾਹੂ।
ਜੀ।
ਠੀਕ ਹੈ ਜੀ, ਰਾਹੂ ਗ੍ਰਹਿ ਹੈਗਾ ਪਾਪ ਗ੍ਰਹਿ, ਉਹ ਬੰਦੇ ਦੀ ਬੁੱਧੀ ਘੁਮਾ ਦਿੰਦਾ।
ਜੀ।
ਠੀਕ ਹੈ ਜੀ, ਜਦੋਂ ਰਾਹੂ ਜਿਹੜੇ ਸਥਾਨ ਦੇ ਵਿੱਚ ਆਉਂਦਾ, ਜੇ 12ਵੇਂ ਘਰ ਦੇ ਵਿੱਚ ਆ ਗਿਆ, ਠੀਕ ਹੈ ਜੀ, ਤੇ 8ਵੇਂ ਦੇ ਵਿੱਚ ਆ ਗਿਆ ਤੇ ਚੌਥੇ ਘਰ ਦੇ ਵਿੱਚ ਆ ਗਿਆ, ਤੇ ਇਹਦੇ ਵਿੱਚ ਆਉਣ ਤੋਂ ਬਾਅਦ ਬੰਦੇ ਦਾ ਜਿਹੜਾ ਹੁੰਦਾ, ਇਹ ਰਾਹੂ ਵਧੀਆ ਵੀ ਕਰਦਾ, ਮੈਂ ਗੱਲ ਕੱਟ ਰਿਹਾ ਤੁਹਾਡੀ, ਤੇ ਰਾਹੂ ਵਧੀਆ ਵੀ ਕਰਦਾ ਜੇ ਝਟਕਾ ਦਿੰਦਾ, ਜਾਂ ਤਾਂ ਸਿੱਧਾ ਉੱਪਰ ਲੈ ਕੇ ਜਾਊਗਾ ਜਾਂ ਫਿਰ ਇੱਕਦਮ ਥੱਲੇ।
ਜੀ। ਜੀ।
ਰਾਹੂ ਇੱਦਾਂ ਦਾ ਹੈਗਾ।
ਹੂੰ।
ਠੀਕ ਹੈ ਜੀ। ਉਹ ਤੋਂ ਬਾਅਦ ਜੇ ਕਿਸੇ ਦੇ ਆਪਣੇ ਸਮਝ ਲਓ ਕਿ ਕੇਸ ਚੱਲ ਰਿਹਾ ਕਿਸੇ ਵੀ ਚੀਜ਼ ਦਾ, ਚਾਹੇ ਘਰੇਲੂ ਚੱਲ ਰਿਹਾ, ਚਾਹੇ ਪ੍ਰੋਪਰਟੀ ਦਾ ਚੱਲ ਰਿਹਾ, ਕਿਸੇ ਦਾ ਵੀ ਚੱਲ ਰਿਹਾ, ਉਹਦੇ ਲਈ ਉਪਾਅ ਹੈਗਾ ਆਪਣਾ ਬਗਲਾ ਮੁਖੀ ਦਾ। ਮਾਂ ਬਗਲਾ ਮੁਖੀ ਕੇ ਜਾਪ ਹੁੰਦੇ ਆ, ਬਗਲਾ ਮੁਖੀ ਦੇ ਜਾਪ ਵੀ ਕਰ ਸਕਦੇ ਆ, ਉਹਦੇ ਕੁਝ ਦਾਨ ਪੁੰਨ ਹੁੰਦੇ ਆ, ਪੂਜਾ ਪਾਠ ਹੁੰਦੀ ਆ, ਉਹ ਕਰਾਉਣੀ ਪੈਂਦੀ ਆ। ਉਹਦੇ ਬਾਅਦ ਆਪਣੇ ਜਿਹੜੇ, ਕਿਉਂਕਿ ਉਹ ਹੁੰਦਾ ਜਿਹੜਾ ਸਾਹਮਣੇ ਆ ਰਿਹਾ ਜਿਹੜਾ ਆਪਣਾ ਸ਼ਤਰੂ ਬਣ ਗਿਆ, ਚਾਹੇ ਉਹ ਆਪਣਾ ਰਿਸ਼ਤੇਦਾਰ ਹੋਵੇ ਚਾਹੇ ਕੋਈ ਵੀ ਹੋਵੇ, ਜਿਹਨੇ ਕੇਸ ਕੀਤਾ ਹੋਇਆ, ਯਾਨੀ ਆਪਣੇ ਸ਼ਤਰੂ ਦੇ ਰੂਪ ਦੇ ਵਿੱਚ ਆ ਗਿਆ, ਤੇ ਮਾਂ ਬਗਲਾ ਮੁਖੀ ਦੇ ਜਿਹੜੀ ਸਾਧਨਾ ਵਿਧੀ ਹੈਗੀ ਆ ਉਹਦੇ ਨਾਲ ਜਿਹੜੇ ਉਪਾਅ ਕੀਤੇ ਜਾਣਗੇ, ਉਹ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਸਾਹਮਣੇ ਵਾਲਾ ਬੰਦਾ ਹੈ ਨਾ, ਉਹਦੀ ਪਾਵਰ ਘਟ ਜਾਂਦੀ ਹੈ
ਜੀ।
ਤੇ ਕੇਸ ਆ ਆਪਣੇ ਵੱਖ ਦੇ ਜਿਹੜਾ ਆਪਣੇ ਪੱਖ ਦੇ ਵਿੱਚ ਹੋ ਜਾਊਗਾ।
ਜੀ।
ਠੀਕ ਹੈ ਜੀ।
ਜੀ।
ਤੇ ਜੇ ਕਿਸੇ ਦੀ ਮੈਰਿਜ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ, ਕਈ ਵਾਰੀ ਕੀ ਹੁੰਦਾ ਕਿ ਮੈਰਿਜ ਕਰਦੇ ਆ, ਉਹ ਤੋਂ ਪਹਿਲਾਂ ਕੁੰਡਲੀ ਨਹੀਂ ਮਿਲਾਉਂਦੇ, ਮੇਰੇ ਕੋਲ ਆਉਂਦੇ ਆ, ਬਾਅਦ 'ਚ ਆਉਂਦੇ ਆ ਵੀ ਕੁੰਡਲੀ ਮਿਲਾਉਂਦੇ ਕਿ ਵੀ ਸਾਡੇ ਆਪਸ 'ਚ ਨਹੀਂ ਬਣਦੀ। ਕਈ 10-10 ਸਾਲ ਹੋ ਜਾਂਦੇ ਆ ਉਹਨਾਂ ਦੀ ਮੈਰਿਜ ਨੂੰ।
ਜੀ।
ਉਹ ਤੋਂ ਬਾਅਦ
ਮੈਂ ਇੱਧਰ ਹੀ ਆ ਰਿਹਾ ਸੀਗਾ ਕਿ ਤੁਹਾਡੇ ਕੋਲ ਕਿੱਦਾਂ ਦੇ ਕੇਸ ਆਏ ਤੇ ਕਿਵੇਂ ਕਿੰਨੇ ਹੱਲ ਕਰੇ ਆ?
ਦੇਖੋ ਜੀ, ਕੇਸ ਆਏ ਜੀ, ਬੜੇ ਆਏ, ਲਵ ਮੈਰਿਜ ਦੇ ਵੀ ਆਏ, ਮੈਰਿਜ ਹੋਣ ਤੋਂ ਬਾਅਦ ਜਿਹਦੇ ਅਰੇਂਜ ਮੈਰਿਜ ਹੋਈ ਹੋਈ ਆ ਉਹਨਾਂ ਦੇ ਵੀ ਕੇਸ ਆਏ ਆ ਮੇਰੇ ਕੋਲ।
ਜੀ।
ਤੇ ਉਹਨਾਂ ਦੀ ਕੁੰਡਲੀ ਦੇਖੀ, ਉਹ ਕਹਿੰਦੇ ਵੀ ਹੁਣ ਸਾਡੇ ਬੱਚੇ ਵੱਡੇ ਹੋ ਗਏ, 10-10 15-15 ਸਾਲ ਦੇ ਬੱਚੇ ਹੋ ਗਏ, ਪਰ ਸਾਡੀ ਆਪਸ 'ਚ ਨਹੀਂ ਬਣਦੀ ਪਈ।
ਹੂੰ। ਹੂੰ। ਜੀ।
ਇੱਦਾਂ ਦੇ ਵੀ ਕੇਸ ਆਏ ਜੀ।
ਜੀ।
ਫਿਰ ਉਹਨਾਂ ਦੀ ਕੁੰਡਲੀ ਦੇਖੀ, ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਮੈਰਿਜ ਤੋਂ ਪਹਿਲਾਂ ਕੁੰਡਲੀ ਚੈੱਕ ਕਰਵਾਈ? ਉਹ ਕਹਿੰਦੇ ਜੀ ਅਸੀਂ ਕੁਝ ਨਹੀਂ ਮਿਲਾਏ, ਗੁਣ ਵਗੈਰਾ ਨਹੀਂ ਮਿਲਾਏ, ਕਿਉਂਕਿ ਗੁਣ ਮਿਲਾਣੇ ਜ਼ਰੂਰੀ ਆ।
ਹੂੰ। ਜੀ।
36 ਗੁਣ ਹੁੰਦੇ ਆ।
ਹੂੰ।
ਕਈ ਵਾਰੀ ਕੀ ਹੁੰਦਾ ਕਿ 36 ਦੇ 36 ਗੁਣ ਮਿਲਣ ਤੋਂ ਬਾਅਦ ਵੀ ਹੈ ਨਾ, ਕੁਝ ਇਹੋ ਜਿਹੇ ਯੋਗ ਆ ਜਾਂਦੇ ਆ ਕਿ ਆਪਣੀ ਆਪਸ 'ਚ ਮਿਲਦੇ ਨਹੀਂ ਹੈਗੀ, ਆਪਸ 'ਚ ਬਣਦੀ ਨਹੀਂ।
ਹੂੰ।
ਕਿਸੇ ਦੇ ਜਿਵੇਂ ਕਾਲ ਸਰਪ ਯੋਗ ਆ ਗਿਆ, ਠੀਕ ਹੈ ਜੀ, ਤੇ ਕਿਸੇ ਦੇ ਜਿਵੇਂ ਕਹਿ ਦਿੰਦੇ ਆ ਕਿ ਮੰਗਲਿਕ, ਜਿਹੜਾ ਮੰਗਲਿਕ ਹੁੰਦਾ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਤੇ 12ਵੇਂ ਘਰ ਦੇ ਵਿੱਚ ਮੰਗਲਿਕ ਹੁੰਦਾ।
ਹੂੰ। ਹੂੰ। ਹੂੰ।
ਤੇ ਇਹਦੇ ਨਾਲ ਜੇ ਸ਼ਨੀ ਆ ਗਿਆ ਤੇ ਸੂਰਯ ਨਾਲ ਬਹਿ ਗਿਆ, ਇਹ ਦੋ ਗ੍ਰਹਿ ਨਾਲ ਬਹਿ ਗਏ ਤਾਂ ਮੰਗਲਿਕ ਦੋਸ਼ ਖੰਡਿਤ ਹੋ ਜਾਂਦਾ। ਜੇ ਦੋਨੋਂ ਮੰਗਲਿਕ ਹੈਗੇ ਆ,
ਜਿਹੜਾ ਇੱਥੇ ਮੰਗਲਿਕ ਦੀ ਗੱਲ ਕਰ ਰਹੇ ਹੋ, ਮੈਂ ਵੀ ਮੈਨੂੰ ਵੀ ਇੱਕ ਦੋ ਜਣਾ ਮਿਲਿਆ, ਉਹ ਕਹਿੰਦੇ ਵੀ ਸਾਡੇ ਤਾਂ ਨਹੀਂ ਵਿਆਹ ਹੋ ਰਿਹਾ ਜਾਂ ਸਾਡਾ ਅੱਗੇ ਕੋਈ ਸੰਬੰਧ ਨਹੀਂ ਬਣ ਰਿਹਾ ਕਿ ਮੰਗਲਿਕ ਗਿਣਤੀ 'ਚ ਆਉਂਦੇ ਆ। ਇਹ ਕੀ ਹੁੰਦੀ ਹੈ ਤੇ ਇਹਨੂੰ ਕਿਵੇਂ ਜਿਹੜਾ ਇਹਦਾ ਉਪਾਅ ਹੁੰਦਾ ਹੈ?
ਦੇਖੋ ਜੀ, ਮੰਗਲਿਕ ਹੁੰਦਾ ਪਹਿਲੇ ਘਰ ਦੇ ਵਿੱਚ ਹੋਵੇ ਉਹ 21 ਸਾਲਾਂ ਦੇ ਲਈ ਹੁੰਦਾ।
ਹੂੰ। ਜੀ।
21 ਸਾਲ ਦੇ ਬਾਅਦ ਮੰਗਲਿਕ ਦੋਸ਼ ਖਤਮ ਹੋ ਜਾਂਦਾ, ਠੀਕ ਹੈ ਜੀ।
ਜੀ।
ਜਿਹੜਾ ਚੌਥੇ ਘਰ ਦੇ ਵਿੱਚ ਹੁੰਦਾ ਉਹ 22 ਸਾਲ ਦੇ ਲਈ ਹੁੰਦਾ। ਜਿਹੜਾ 12ਵੇਂ ਘਰ ਦੇ ਵਿੱਚ ਹੁੰਦਾ ਤੇ 7ਵੇਂ 8ਵੇਂ ਦੇ ਵਿੱਚ ਹੁੰਦਾ ਉਹ 25 ਸਾਲ ਦੇ ਲਈ ਹੁੰਦਾ ਵਾ।
ਹੂੰ। ਹੂੰ।
ਤੇ 12ਵੇਂ ਘਰ ਦੇ ਵਿੱਚ ਜਿਹੜਾ ਮੰਗਲ ਹੁੰਦਾ ਨਾ, ਉਹ ਉਮਰ ਭਰ ਦੇ ਲਈ ਹੁੰਦਾ।
ਜੀ।
ਉਹਦੇ ਵਿੱਚ ਇਹ ਹੁੰਦਾ ਕਿ ਜੇ ਕੋਈ ਉਪਾਅ ਨਹੀਂ ਕਰਾਵਾਂਗੇ ਆਪਾਂ, ਉਹਦੇ ਵਿੱਚ ਜਾਂ ਤਾਂ ਬੱਚੇ ਹੋਣ 'ਚ ਪ੍ਰੋਬਲਮ ਆਊਗੀ, ਸੰਤਾਨ ਦੇ ਪਕਸ਼ ਦੇ ਵਿੱਚ ਪ੍ਰੋਬਲਮ, ਜਾਂ ਫਿਰ ਦੋਨਾਂ 'ਚੋਂ ਆਪਸ 'ਚ ਇੱਕ ਦੀ ਮ੍ਰਿਤੂ ਵੀ ਹੋ ਜਾਂਦੀ ਹੈ ਜਾਂ ਡਿਵੋਰਸ ਹੋ ਜਾਂਦਾ ਜੇ ਉਹਦਾ ਉਪਾਅ ਨਹੀਂ ਕਰਾਂਦੇ।
ਹੂੰ। ਜੀ। ਜੀ। ਹੂੰ।
ਤੇ ਮਾਂਗਲਿਕ ਦੋਸ਼ ਦਾ ਉਪਾਅ ਕੀ ਹੁੰਦਾ? ਇੱਕ ਤਾਂ ਮੰਗਲ ਦੀ ਪੂਜਾ ਹੁੰਦੀ ਹੈ ਮਾਂਗਲਿਕ ਦੀ, ਠੀਕ ਹੈ ਜੀ।
ਹੂੰ।
ਤੇ ਉਹ ਤੋਂ ਬਾਅਦ ਜਿਹੜਾ ਅਗਰ ਮੁੰਡਾ ਹੈਗਾ ਮਾਂਗਲਿਕ ਤਾਂ ਉਹਦਾ ਹੋਊਗਾ ਤੁਲਸੀ ਵਿਵਾਹ, ਤੁਲਸੀ ਦੇ ਨਾਲ ਵਿਵਾਹ ਕੀਤਾ ਜਾਂਦਾ, ਉਹ ਉਪਾਅ ਹੁੰਦਾ।
ਜੀ। ਜੀ।
ਜੇ ਕੁੜੀ ਹੈਗੀ ਆ,
ਬਹੁਤ ਜਾਨਵਰਾਂ ਨਾਲ ਵਿਆਹ ਕਰਨ ਲੱਗ ਜਾਂਦਾ, ਕੀ ਐਦਾਂ ਹੋ ਜਾਂਦਾ ਸਹੀ?
ਨਹੀਂ ਜੀ, ਨਹੀਂ ਨਹੀਂ, ਉਹ ਸਭ ਐਦਾਂ ਹੀ ਹੈ ਜੀ। ਕਹਿੰਦੇ ਨੇ ਗੱਲਾਂ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਆਹ ਗੱਲ ਸੁਣ ਲਈ ਵੀ ਇਹਦੇ ਨਾਲ ਮੱਝ ਨਾਲ ਵਿਆਹ ਕਰਾ ਦਿਓ ਜੀ, ਉਹਦੇ ਨਾਲ ਕੁੱਤੇ ਨਾਲ ਵਿਆਹ ਕਰਾ ਦਿਓ ਜੀ, ਆਹ ਦੋਸ਼ ਇਹਦੇ ਉੱਤੇ ਆ ਜਾਣਾ, ਇੱਦਾਂ ਨੇ।
ਹੂੰ। ਹੂੰ। ਆਹੋ, ਇੱਕ ਪਿੱਛੇ ਖਬਰ ਵੀ ਲੱਗੀ ਸੀ, ਕੁੱਤੇ ਨਾਲ ਵਿਆਹ ਕਰਾਇਆ ਸੀ।
ਹਾਂਜੀ ਹਾਂਜੀ ਹਾਂਜੀ, ਤੇ ਉਹਦਾ ਕੋਈ ਪ੍ਰਭਾਵ ਕੋਈ ਖਤਮ ਨਹੀਂ ਹੁੰਦਾ।
ਹੂੰ।
ਜਿਹੜੀ ਵਿਧੀ ਹੈਗੀ ਆ, ਜੇ ਕੋਈ ਵੀ ਕੰਮ ਆਪਾਂ ਵਿਧੀ ਨਾਲ ਕਰਾਂਗੇ ਤਾਂ ਹੀ ਆਪਾਂ ਨੂੰ ਉਹਦਾ ਫਲ ਮਿਲਣਾ, ਠੀਕ ਹੈ ਜੀ।
ਹੂੰ। ਜੀ।
ਮਾਂਗਲਿਕ ਦੀ ਜਿਹੜੀ ਪੂਜਾ ਹੁੰਦੀ ਆ ਉਹਦੇ ਮੰਗਲ ਦੇ ਜਾਪ ਹੋਣਗੇ, ਠੀਕ ਹੈ ਜੀ।
ਹੂੰ।
ਇਹ ਕਲਯੁੱਗ ਹੈਗਾ। ਕਲਯੁੱਗ ਦੇ ਵਿੱਚ ਕੀ ਹੁੰਦਾ ਕਿ ਜਿੰਨੇ ਜਾਪ ਹੁੰਦੇ ਆ ਉਹਦੇ 4 ਗੁਣਾ ਕਰਨੇ ਪੈਂਦੇ ਆ ਆਪਾਂ ਨੂੰ।
ਹੂੰ। ਜੀ।
ਜੇ 4 ਗੁਣਾ ਕਰਾਂਗੇ ਤਾਂ ਆਪਾਂ ਨੂੰ ਫਲ ਮਿਲਣਾ।
ਹੂੰ
ਜੇ ਆਪਾਂ ਜਿੰਨੇ ਹੈਗੇ ਆ, ਸਮਝ ਲਓ ਮੈਂ ਸਮਥਿੰਗ ਕਹਿ ਦਿੰਦਾ ਕਿ ਜਿਵੇਂ 8000 ਜਾਪ ਆ, ਠੀਕ ਹੈ ਜੀ, ਤੇ 8000 ਕਰਤੇ ਉਹਦਾ ਕੋਈ ਫਰਕ ਨਹੀਂ ਪੈਣਾ ਆਪਾਂ ਨੂੰ, ਕਿਉਂਕਿ ਕਲਯੁਗ ਹੈਗਾ, ਇਹ ਸਤਯੁਗ ਨਹੀਂ ਚੱਲ ਰਿਹਾ।
ਹੂੰ ਹੂੰ ਜੀ। ਹੂੰ
ਇਹਦੇ ਵਿੱਚ ਜਿਵੇਂ 8000 ਆ ਤੇ ਉਹਦੇ 8 ਚੌਕ 32, 32,000 ਜਾਪ ਕਰਨੇ ਪੈਣੇ ਆ, ਤਾਂ ਉਹਦਾ ਫਲ ਹੋਣਾ।
ਜੀ। ਜੀ।
ਠੀਕ ਹੈ ਜੀ। ਉਹ ਤੋਂ ਬਾਅਦ ਜਿਹੜਾ ਮੰਗਲੀਕ ਆ, ਮੰਗਲੀਕ ਜੇ ਅਗਰ ਮੰਗਲੀਕ ਕੁੜੀ ਲੱਭ ਲਈ ਫੇਰ ਆਪਾਂ ਨੂੰ ਕੋਈ ਦਿੱਕਤ ਨਹੀਂ ਹੈ, ਕੋਈ ਪੂਜਾ ਕਰਾਉਣ ਦੀ ਲੋੜ ਨਹੀਂ ਹੈਗੀ।
ਹੂੰ
ਜੇ ਮੁੰਡਾ ਮੰਗਲੀਕ ਆ, ਕੁੜੀ ਮੰਗਲੀਕ ਨਹੀਂ ਹੈਗੀ, ਫੇਰ ਉਹਦਾ ਮੁੰਡੇ ਦਾ ਤੁਲਸੀ ਵਿਵਾਹ ਹੋਊਗਾ। ਜੇ ਕੁੜੀ ਆ ਮੰਗਲੀਕ ਤਾਂ ਉਹਦਾ ਕੁੰਭ ਵਿਵਾਹ ਹੋਊਗਾ, ਘੜੇ ਨਾਲ ਵਿਆਹ ਹੋਊਗਾ।
ਜੀ।
ਜੇ ਤੁਸੀਂ ਦੇਖਿਆ ਹੋਣਾ ਪਿੱਛੇ ਅਭਿਸ਼ੇਕ ਤੇ ਐਸ਼ਵਰਿਆ ਰਾਏ, ਠੀਕ ਹੈ ਜੀ, ਤੇ ਐਸ਼ਵਰਿਆ ਰਾਏ ਸੀਗੀ ਮੰਗਲੀਕ, ਉਹਦੀ ਪੂਜਾ ਕਰਾਈ, ਸਾਰਾ ਕੁਝ ਦੇਖਿਆ ਤੁਸੀਂ।
ਹੂੰ ਜੀ। ਹੂੰ ਹੂੰ
ਇਹ ਪੂਜਾ ਕਰਾਉਣ ਤੋਂ ਬਾਅਦ ਵੀ ਹਜੇ ਵੀ ਦੇਖ ਲਓ, ਉਹਦਾ ਦੇਖ ਲਓ ਘਰੇ ਹੀ ਬੈਠਾ ਵਾ, ਯਾਨੀ ਕੈਰੀਅਰ ਦੋਨਾਂ ਦਾ ਬਣਿਆ ਨਹੀਂ ਹੈਗਾ, ਦੋਨੋਂ ਹੀ ਬਹਿ ਗਏ, ਕਿਉਂਕਿ ਉਹਨਾਂ ਦੀ ਕੁੰਡਲੀ ਦੇ ਵਿੱਚ ਕਾਲਸਰਪ ਯੋਗ ਵੀ ਬਣਿਆ ਹੋਇਆ।
ਹੂੰ ਹੂੰ ਜੀ। ਤਾਂ ਇੱਕ ਮਾਰਕੀਟ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਵੱਡੇ ਵੱਡੇ ਬਾਬੇ ਦਾਅਵੇ ਠੋਕ ਰਹੇ ਆ ਕਿ ਅਸੀਂ ਇੰਨੇ ਟਾਈਮ 'ਚ ਤੁਹਾਡਾ ਇਲਾਜ ਕਰ ਦਾਂਗੇ। ਬਹੁਤ ਸਾਰੇ ਲੋਕ ਜਾਂਦੇ ਆ ਅਤੇ ਬਹੁਤ ਸਾਰੇ ਲੋਕ ਫਿਰ ਕਹਿੰਦੇ ਆ ਕਿ ਅਸੀਂ ਤਾਂ ਲੁੱਟੇ ਗਏ, ਸਾਡਾ ਕੰਮ ਨਹੀਂ ਹੋਇਆ।
ਦੇਖੋ ਜੀ,
ਤਾਂ ਦੀਪਕ ਕੁਮਾਰ ਜੀ ਕੋਲ ਅਜਿਹੇ ਕੀ ਉਹ ਉਪਾਅ ਨੇ ਕਿ ਵੀ ਉਹ ਸਹੀ ਕਰ ਦੇਣਗੇ ਕੰਮ?
ਦੇਖੋ ਜੀ, ਮੇਨ ਕੀ ਹੁੰਦਾ ਜੀ, ਜਿਹੜਾ ਕੰਮ ਕਰਾ ਰਿਹਾ, ਜਿਹੜਾ ਕਰ ਰਿਹਾ, ਦੋਨਾਂ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ।
ਹੂੰ ਜੀ।
ਗੱਲ ਹੁੰਦੀ ਹੈ ਵਿਸ਼ਵਾਸ ਦੀ, ਪਹਿਲੀ ਗੱਲ ਤਾਂ।
ਹੂੰ
ਇੱਕ ਜਿਹੜੇ ਮੇਰੇ ਕੋਲ ਬੜੇ ਆਉਂਦੇ ਆ, ਫੋਨ ਵੀ ਆਉਂਦੇ ਆ, ਮੇਰੇ ਕੋਲ ਮਿਲ ਕੇ ਵੀ ਜਾਂਦੇ ਆ, ਉਹ ਸਾਨੂੰ ਕਹਿੰਦੇ ਆ ਜੀ ਅਸੀਂ ਇੱਥੋਂ ਕੰਮ ਕਰਵਾਇਆ, ਉਹਨਾਂ ਨੇ ਸਾਡੇ ਤੋਂ ਇੰਨੇ ਪੈਸੇ ਲੈ ਲਏ, ਸਾਡਾ ਕੰਮ ਬਣਿਆ ਨਹੀਂ ਹੈਗਾ। ਉਹ ਕਹਿੰਦੇ ਕਿ ਵੀ ਉਹ ਕਹਿੰਦੇ 7 ਘੰਟਿਆਂ 'ਚ ਕੰਮ ਕਰ ਦਾਂਗੇ, 2 ਘੰਟਿਆਂ 'ਚ ਕੰਮ ਕਰ ਦਾਂਗੇ।
ਹੂੰ
ਦੇਖੋ ਜੀ, ਕੋਈ ਵੀ ਕੰਮ ਕਰਦੇ ਆ, ਕੋਈ ਵੀ ਪੂਜਾ ਪਾਠ ਕਰਦੇ ਆ, ਵਿਧੀ ਕਰਦੇ ਆ, ਉਹ ਵਿਧੀ ਦੇ ਵਿੱਚ ਆਪਾਂ ਨੂੰ ਘੱਟੋ ਘੱਟ 24 ਤੋਂ 72 ਘੰਟੇ ਲੱਗਦੇ ਆ, ਕੋਈ ਵੀ ਜੇ ਵਿਧੀ ਨਾਲ ਕੰਮ ਕਰਾਂਗੇ।
ਹੂੰ ਬਿਲਕੁਲ।
ਠੀਕ ਹੈ ਜੀ। ਜੇ ਵਿਧੀ ਨਾਲ ਕੰਮ ਕਰਾਂਗੇ ਤੇ ਜਿਹੜਾ ਬੰਦਾ ਕਰਵਾ ਰਿਹਾ ਵਾ ਉਹਦੀ ਨੀਅਤ ਸਾਫ਼ ਆ, ਠੀਕ ਹੈ ਜੀ, ਤੇ ਉਹਦੇ ਕੰਮ ਬਣਦੇ ਆ।
ਹੂੰ
ਮੈਂ ਕੰਮ ਬਣਾ ਕੇ ਵੀ ਦਿੱਤੇ ਆ।
ਜੀ।
ਉਹ ਜੇ ਇਹੋ ਜਿਹੇ ਹੈਗੇ ਜਿਨ੍ਹਾਂ ਦੀ ਲਵ ਮੈਰਿਜ ਵੀ ਹੋਈ ਹੈ, ਲਵ ਮੈਰਿਜ ਵੀ ਕਰਾਈ ਆ, ਠੀਕ ਹੈ ਜੀ, ਕਿਹਨਾਂ ਦੇ ਆਪਸ ਦੇ ਵਿੱਚ ਜਿਵੇਂ ਘਰ ਦੇ ਵਿੱਚ ਨਹੀਂ ਬਣਦੀ, ਉਹਨਾਂ ਦੇ ਵੀ ਕੰਮ ਕੀਤੇ ਆ।
ਹੂੰ
ਲੇਕਿਨ ਉਹਨਾਂ ਨੂੰ ਮੈਂ ਪਹਿਲਾਂ ਇੱਕ ਹੀ ਗੱਲ ਕਹਿੰਦਾ ਕਿ ਤੁਸੀਂ ਸ਼ਰਧਾ ਰੱਖਣੀ ਆ, ਆਪਣੀ ਨੀਅਤ ਰੱਖਣੀ ਆ ਤੇ ਨੀਅਤ ਸਾਫ਼ ਰੱਖੋ, ਸ਼ਰਧਾ ਰੱਖੋ।
ਹੂੰ ਜੀ।
ਇਹ ਨਹੀਂ ਹੈ ਕਿ ਤੁਸੀਂ ਕੰਮ ਕਰਵਾ ਰਹੇ ਹੋ, ਉਹ ਤੋਂ ਬਾਅਦ ਕਿਸੇ ਹੋਰ ਦੇ ਗੱਲ ਕਰ ਰਹੇ ਹੋ, ਉਹਦੀ ਚੁਗਲੀ ਕਰ ਰਹੇ ਹੋ, ਇਹ ਕਰ ਰਹੇ ਹੋ, ਜਾਂ ਕਿਸੇ ਦੇ ਨਾਲ ਕੁਝ ਹੋਰ ਕੁਝ ਬੁਰਾ ਕਰ ਰਹੇ ਹੋ, ਤੇ ਫਿਰ ਉਹ ਚੀਜ਼ ਦਾ ਆਪਾਂ ਨੂੰ ਫਲ ਨਹੀਂ ਮਿਲੂਗਾ। ਚਾਹੇ ਪੂਜਾ ਕਿੱਥੇ ਵੀ ਕਰਵਾ ਲਓ, ਚਾਹੇ ਆਪ ਜਿੰਨੇ ਮਰਜ਼ੀ ਤੀਰਥ ਕਰ ਲਓ, ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਮਰਜ਼ੀ ਮੱਥਾ ਟੇਕ ਲਓ, ਉਹਦਾ ਫਲ ਆਪਾਂ ਨੂੰ ਨਹੀਂ ਮਿਲਣਾ।
ਜੀ। ਹੂੰ ਜੀ। ਤਾਂ ਆਪਾਂ ਗੱਲ ਕਰ ਲਈ ਕਿ ਦੀਪਕ ਕੁਮਾਰ ਜੀ ਹਰ ਇੱਕ ਸਮੱਸਿਆ ਦਾ ਹੱਲ ਕਰਦੇ ਆ। ਨੰਬਰ ਤੁਹਾਡਾ ਸਕਰੀਨ ਨੰਬਰ 'ਤੇ ਚੱਲੇਗਾ।
ਤਾਂ ਸੌਖੇ ਵਿੱਚ ਤੁਹਾਡੇ ਕੋਲ ਪਹੁੰਚਣਾ ਹੋਵੇ, ਤੁਹਾਡਾ ਤੁਸੀਂ ਕਿੱਥੇ ਮੇਨ ਦਫ਼ਤਰ ਬਣਾਇਆ, ਕਿੱਥੇ ਤੁਸੀਂ ਜਿਹੜਾ ਲੋਕਾਂ ਨੂੰ ਮਿਲਦੇ ਹੋ?
ਜੇ ਮੈਨੂੰ ਮਿਲ ਕੇ ਕੰਮ ਕਰਾਉਣਾ, ਸੰਪਰਕ ਕਰਨਾ, ਮੇਰੇ ਕੋਲ ਚੰਡੀਗੜ੍ਹ ਆਓ।
ਜੀ।
ਚੰਡੀਗੜ੍ਹ ਮੇਰਾ ਆਫਿਸ ਹੈਗਾ, ਉੱਥੇ ਆ ਕੇ ਮੈਨੂੰ ਮਿਲੋ।
ਜੀ। ਕਿੰਨੇ ਸੈਕਟਰ 'ਚ ਜੀ?
ਜੀ, ਮੇਨ ਚੰਡੀਗੜ੍ਹ ਆ ਜਾਓ ਤੁਸੀਂ ਬਸ, ਚੰਡੀਗੜ੍ਹ ਤੇ ਮੈਂ ਦੱਸ ਦੂੰਗਾ ਕਾਲ ਕਰਕੇ, ਕਿਉਂਕਿ ਦੇਖੋ ਕਈ ਵਾਰੀ ਕੀ ਹੁੰਦਾ ਕਿ ਮੈਨੂੰ ਕੰਮ ਕਰਨ ਦੇ ਲਈ ਜਾਣਾ ਪੈਂਦਾ ਕਿ ਮੈਂ ਬਾਹਰ ਹੋਵਾਂ।
ਜੀ, ਕਾਲ ਕਰਕੇ ਆ ਜਾਓ। ਹੂੰ ਹੂੰ
ਜੇ ਮੈਨੂੰ ਇੱਕ ਦਿਨ ਪਹਿਲਾਂ ਮੇਰੇ ਤੋਂ ਅਪੋਇੰਟਮੈਂਟ ਲਓ, ਮਿਲੋ ਮੈਨੂੰ, ਚੰਡੀਗੜ੍ਹ ਆ ਕੇ ਮਿਲੋ, ਕੋਈ ਦਿੱਕਤ ਨਹੀਂ ਹੈ। ਮੈਂ ਆਫਿਸ ਦਾ ਸਾਰਾ ਐਡਰੈਸ ਵਗੈਰਾ ਦਊਂਗਾ, ਦੱਸੂੰਗਾ ਸਾਰਾ ਕੁਝ, ਮਿਲ ਸਕਦੇ ਹੋ।
ਜੀ ਜੀ ਜੀ।
ਹਾਂ।
ਸੋ ਜੇਕਰ ਤੁਸੀਂ ਵੀ ਕਿਸੇ ਸਮੱਸਿਆ ਵਿੱਚ ਘਿਰੇ ਹੋਏ ਹੋ ਤਾਂ ਪੰਡਤ ਦੀਪਕ ਕੁਮਾਰ ਜੀ ਨਾਲ ਸੰਪਰਕ ਕਰਕੇ ਆਪਣੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਦੀ NRI TV ਤੇ ਹਰ ਇੱਕ ਗੱਲ ਤੁਹਾਡੇ ਸਾਹਮਣੇ ਰੱਖੀ ਹੈ ਤੇ ਸੰਪਰਕ ਕਰਕੇ ਜਦੋਂ ਮਰਜ਼ੀ ਪੰਡਤ ਜੀ ਨਾਲ ਆਪਣੀ ਸਮੱਸਿਆ ਦਾ ਹੱਲ ਕਰਵਾਓ। NRI TV ਤੋਂ ਸਤਨਾਮ ਸਿੰਘ ਬਠੋਈ, ਧੰਨਵਾਦ।